ਹਾਂਜੀ ਦੋਸਤੋ, ਜਿਵੇਂ ਕਿ ਹੁਣ ਭਾਰਤ ਸਰਕਾਰ ਨੇ ਇੱਕ ਐਪ ਲਾਂਚ ਕੀਤੀ ਹੈਗੀ, ABHA ਐਪ, ਜਿਹੜਾ ਕਿ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਆਪਾਂ ਨੂੰ ਹੁਣ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ, ਸਿੱਧਾ ਜਾ ਕੇ ਆਪਾਂ ਨੂੰ ਕਾਰਡ ਦਿਖਾ ਕੇ ਦਵਾਈ ਮਿਲੂਗੀ। ਇਹ ਆਪਾਂ ਇੱਥੋਂ ਆਪਦੇ ਮੋਬਾਈਲ ਤੋਂ ਹੀ ਡਾਊਨਲੋਡ ਕਰ ਸਕਦੇ ਹਾਂ। ਪਹਿਲਾਂ ਭਰਨਾ ਆਪਾਂ ABHA card, ਫਿਰ ਨੀਚੇ ਚਲਾ ਜਾਊਗਾ ABHA A B D M, ਇਹ ਓਕੇ ਕਰ ਲੈਣਾ ਆਪਾਂ। ਓਕੇ ਕਰਾਂਗੇ, ਇਸ ਤਰ੍ਹਾਂ ਇੰਟਰਫੇਸ ਓਪਨ ਹੋ ਜਾਊਗਾ। ਆ ਫਸਟ ਵਾਲਾ ਆਧਾਰ ਵਾਲਾ, ਇਹਦੇ ਕਰਾਂਗੇ ਆਪਾਂ ਓਕੇ। ਓਕੇ ਕਰਨ ਤੋਂ ਬਾਅਦ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰਨਾ, ਬਾਰਾਂ ਅੱਖਰਾਂ ਦਾ ਆਪਣਾ ਆਧਾਰ ਕਾਰਡ ਨੰਬਰ ਹੈ। ਇਸ ਤਰ੍ਹਾਂ ਨੂੰ ਭਰ ਲਓ। ਭਰ ਕੇ ਫਿਰ ਆਪਾਂ ਜਾਵਾਂਗੇ, ਆਹ ਦੇਖੋ ਬਾਰਾਂ ਅੱਖਰਾਂ ਦਾ ਭਰਿਆ ਗਿਆ, ਨੀਚੇ ਜਾਵਾਂਗੇ, ਫਿਰ ਨੱਪਾਂਗੇ ਆਪਾਂ ਐਂਗਰੀ। ਐਂਗਰੀ ਤੇ ਓਕੇ ਕਰਕੇ ਫਿਰ ਆਹ ਦੇਖਾਂਗੇ ਆਪਾਂ, ਇਹ ਦੋ ਗੁਣਾ ਦੋ ਆ ਗਿਆ। ਇੱਥੇ ਆਪਾਂ ਚਾਰ ਭਰਾਂਗੇ, ਇੱਥੇ ਦੋ ਮਾਈਨਸ ਦੋ ਵੀ ਆ ਸਕਦਾ, ਕੁਛ ਵੀ ਅੱਖਰ ਆ ਸਕਦਾ, ਤੁਸੀਂ ਦੇਖ ਲੈਣਾ ਚੰਗੀ ਤਰ੍ਹਾਂ। ਭਰ ਕੇ ਓਕੇ ਕਰਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਕੋਲੇ ਇਹਨੂੰ ਆਪਾਂ ਨਾਟ ਸੇਵ ਨਾ ਕਰੋ, ਜੇ ਕਰ ਲਓ ਤੁਹਾਡੀ ਜ਼ਿੰਮੇਵਾਰੀ ਮਰਜ਼ੀ ਤੁਹਾਡੀ। ਫਿਰ ਆਊਗਾ ਆਪਾਂ ਓ ਟੀ ਪੀ, ਅਤੇ ਇੱਥੇ ਹੁਣ ਆਪਾਂ ਜਦੋਂ ਉਹ 'ਤੇ ਓਕੇ ਕਰਾਂਗੇ, ਆਪਾਂ ਨੂੰ ਓ ਟੀ ਪੀ ਆਊਗਾ। ਇੱਕ ਐਂ ਗੌਰ ਕਰਨੀ ਵੀ ਜਿਹੜਾ ਨੰਬਰ ਤੁਹਾਡਾ ਦਿੱਤਾ ਹੈ ਨਾ ਇੱਥੇ, ਉਹਦੇ 'ਤੇ ਉੱਥੇ ਓ ਟੀ ਪੀ, ਉੱਥੇ ਓ ਟੀ ਪੀ ਆ ਗਿਆ। ਓ ਟੀ ਪੀ ਭਰ ਕੇ ਨੀਚੇ ਭਰਨਾ ਆਪਾਂ ਮੋਬਾਇਲ ਨੰਬਰ। ਇੱਥੇ ਆਪਾਂ ਓ ਟੀ ਪੀ ਭਰਤਾ ਪਹਿਲਾਂ, ਫਿਰ ਨੀਚੇ ਭਰਨਾ ਆਪਾਂ ਮੋਬਾਇਲ ਨੰਬਰ। ਇਸ ਤਰ੍ਹਾਂ ਮੋਬਾਇਲ ਨੰਬਰ ਆਪਣਾ ਭਰ ਕੇ ਇਹ ਦੋ ਆਪਾਂ ਨੈਕਸਟ ਤੇ ਓਕੇ ਕਰਾਂਗੇ। ਇਸ ਤਰ੍ਹਾਂ ਆਪਣਾ ਸਰਚ ਹੋ ਜਾਊਗਾ। ਇਹ ਆਪਾਂ ਫੋਨ ਨੰਬਰ ਤੁਹਾਡਾ ਉਹ ਕੋਲੇ ਹੋਵੇ ਜਿਹੜਾ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਹੈ। ਇਸ ਤਰ੍ਹਾਂ ਫਿਰ ਆਪਾਂ ਇਹਨੂੰ ਵਿਊ ਪ੍ਰੋਫਾਈਲ ਕਰਾਂਗੇ। ਇਸ ਤਰ੍ਹਾਂ ਆਪਣਾ ਇਹ ਕਾਰਡ ਬਣ ਜੂ। ਇਹਨੂੰ ਕਰ ਲੈਣਾ ਆਪਾਂ ਸੇਵ ਕਰ ਲੈਣਾ ਅਤੇ ਆਪਾਂ ਕਿਸੇ ਪ੍ਰਿੰਟਰ ਤੋਂ ਕਢਾ ਲੈਣਾ ਆਪਾਂ। ਇਹ ਕਾਰਡ ਚੱਲਿਆ ਕਰੂਗਾ ਹਸਪਤਾਲਾਂ ਦੇ ਵਿੱਚ। ਇਹ ਕਾਰਡ ਦਿਖਾ ਕੇ ਆਪਾਂ ਉੱਥੇ ਦਵਾਈ ਲੈ ਆਉਣਾ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਣੀ ਹੁਣ। ਵੀਡੀਓ ਅੱਗੇ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ। ਧੰਨਵਾਦ।